ਤੁਸੀਂ ਜਾਣਦੇ ਹੋ ਵੀ ਅੱਜ ਦੇ ਸਮੇਂ ਵਿੱਚ ਔਰਤਾਂ ਡਿਪਰੈਸ਼ਨ ਦਾ ਸ਼ਿਕਾਰ ਮਰਦਾਂ ਦੇ ਨਾਲੋਂ ਕਾਫੀ ਵੱਧ ਰਹੀਆਂ ਨੇ, ਪਰ ਹੈਰਾਨੀ ਦੀ ਗੱਲ ਇਹ ਆ ਕਿ ਇਹ ਡਿਪਰੈਸ਼ਨ ਦੇ ਪਿੱਛੇ ਕਈ ਵਾਰ ਉਹਨਾਂ ਦੀਆਂ ਆਪਣੀਆਂ ਕੁਝ ਗਲਤੀਆਂ ਹੀ ਵੱਡਾ ਕਾਰਨ ਬਣਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਚਾਰ ਮੁੱਖ ਗਲਤੀਆਂ ਦੀ ਜੋ ਅਕਸਰ ਔਰਤਾਂ ਨੂੰ ਅਣਜਾਣੇ ਵਿੱਚ ਡਿਪਰੈਸ਼ਨ ਦੀ ਗਹਿਰਾਈ ਵਿੱਚ ਧੱਕ ਦਿੰਦੀਆਂ ਨੇ। ਵੀਡੀਓ ਦੇ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਗੱਲਾਂ ਨਾ ਸਿਰਫ ਤੁਹਾਡੇ ਲਈ ਬਲਕਿ ਹਰ ਔਰਤ ਲਈ ਬਹੁਤ ਜ਼ਰੂਰੀ ਨੇ। ਨੰਬਰ ਇੱਕ, ਆਪਣੀ ਪਹਿਚਾਣ ਭੁੱਲ ਜਾਣਾ। ਬਹੁਤ ਸਾਰੀਆਂ ਔਰਤਾਂ ਵਿਆਹ ਤੋਂ ਬਾਅਦ ਜਾਂ ਬੱਚਿਆਂ ਦੇ ਜਨਮ ਤੋਂ ਬਾਅਦ ਆਪਣੀ ਪਹਿਚਾਣ ਨੂੰ ਪਿੱਛੇ ਛੱਡ ਦਿੰਦੀਆਂ ਨੇ। ਉਹ ਸੋਚਦੀਆਂ ਹਨ ਕਿ ਹੁਣ ਉਹ ਸਿਰਫ ਕਿਸੇ ਦੀ ਪਤਨੀ ਆ ਜਾਂ ਕਿਸੇ ਦੀ ਮਾਂ, ਪਰ ਉਹ ਇਹ ਭੁੱਲ ਜਾਂਦੀਆਂ ਨੇ ਕਿ ਸਭ ਤੋਂ ਪਹਿਲਾਂ ਉਹ ਇੱਕ ਇਨਸਾਨ ਆ ਜਿਸ ਦੇ ਆਪਣੇ ਸੁਪਨੇ, ਸ਼ੌਂਕ ਤੇ ਖੁਸ਼ੀਆਂ ਵੀ ਨੇ। ਜਦੋਂ ਇੱਕ ਔਰਤ ਆਪਣਾ ਅਸਲੀ ਚਿਹਰਾ ਭੁੱਲ ਜਾਂਦੀ ਆ, ਉਦੋਂ ਉਹਦੇ ਅੰਦਰ ਖਾਲੀਪਨ ਪੈਦਾ ਹੋ ਜਾਂਦਾ ਤੇ ਇਹ ਖਾਲੀਪਨ ਹੀ ਡਿਪਰੈਸ਼ਨ ਦਾ ਸਭ ਤੋਂ ਵੱਡਾ ਕਾਰਨ ਆ। ਇਸ ਲਈ ਹਰ ਔਰਤ ਨੂੰ ਚਾਹੀਦਾ ਹੈ ਕਿ ਉਹ ਆਪਣੀ ਪਹਿਚਾਣ ਕਦੇ ਵੀ ਨਾ ਛੱਡੇ। ਘਰ, ਪਰਿਵਾਰ, ਬੱਚੇ ਸਭ ਕੁਝ ਮਹੱਤਵਪੂਰਨ ਨੇ, ਪਰ ਆਪਣੇ ਆਪ ਨੂੰ ਨਾ ਗਵਾਓ। ਨੰਬਰ ਦੋ, ਹਰ ਵੇਲੇ ਦੂਜਿਆਂ ਨੂੰ ਖੁਸ਼ ਕਰਨਾ। ਔਰਤਾਂ ਅਕਸਰ ਇਹ ਗਲਤੀ ਕਰਦੀਆਂ ਨੇ ਕਿ ਉਹ ਜ਼ਿੰਦਗੀ ਦੂਜਿਆਂ ਨੂੰ ਖੁਸ਼ ਕਰਨ ਵਿੱਚ ਬਿਤਾਉਂਦੀਆਂ ਨੇ। ਸੱਸ ਕੀ ਸੋਚੂਗੀ, ਪਤੀ ਖੁਸ਼ ਹੋਵੇਗਾ ਕਿ ਨਹੀਂ, ਬੱਚੇ ਨਾਰਾਜ਼ ਤਾਂ ਨਹੀਂ ਹੋ ਜਾਣਗੇ। ਇਹ ਸਵਾਲ ਉਹਦੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੇ, ਪਰ ਆਪਣੀ ਖੁਸ਼ੀ, ਆਪਣੀ ਮਰਜ਼ੀ ਉਹ ਪਿੱਛੇ ਰਹਿ ਜਾਂਦੀ ਆ। ਜਦੋਂ ਹਰ ਵੇਲੇ ਦੂਜਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਦੋਂ ਆਪਣਾ ਦਿਲ ਅੰਦਰੋਂ ਟੁੱਟਦਾ ਲੱਗਦਾ ਹੈ। ਇਹ ਅੰਦਰਲੀ ਤੋੜ ਹੀ ਔਰਤ ਨੂੰ ਡਿਪਰੈਸ਼ਨ ਦੇ ਨੇੜੇ ਲੈ ਜਾਂਦੀ ਆ। ਇਸ ਲਈ ਹਰ ਵਾਰੀ ਆਪਣੇ ਆਪ ਨੂੰ ਪੁੱਛੋ ਕਿ ਮੈਂ ਵੀ ਖੁਸ਼ ਹਾਂ? ਯਾਦ ਰੱਖੋ, ਇੱਕ ਖੁਸ਼ ਔਰਤ ਹੀ ਦੂਜਿਆਂ ਨੂੰ ਅਸਲ ਖੁਸ਼ੀ ਦੇ ਸਕਦੀ ਆ। ਨੰਬਰ ਤਿੰਨ, ਆਪਣੀ ਸਿਹਤ ਦੀ ਅਣਦੇਖੀ ਕਰਨਾ। ਘਰ, ਬੱਚੇ, ਕੰਮ, ਰਿਸ਼ਤੇ, ਇਹ ਸਭ ਕੁਝ ਨਿਭਾਉਂਦਿਆਂ ਔਰਤ ਆਪਣੀ ਸਿਹਤ ਬਾਰੇ ਸੋਚਣ ਦਾ ਸਮਾਂ ਨਹੀਂ ਕੱਢਦੀ। ਚਲੋ ਮੇਰਾ ਕੀ ਆ, ਪਹਿਲਾਂ ਬੱਚੇ ਖਾਣ, ਇਹ ਸੋਚ ਕੇ ਹਰ ਰੋਜ਼ ਉਹਦੀ ਸਿਹਤ ਕਮਜ਼ੋਰ ਹੁੰਦੀ ਜਾਂਦੀ ਆ। ਨੀਂਦ ਦੀ ਕਮੀ, ਖੁਰਾਕ ਦੀ ਲਾਪਰਵਾਹੀ, ਤਣਾਅ, ਇਹ ਸਭ ਕੁਝ ਮਿਲ ਕੇ ਡਿਪਰੈਸ਼ਨ ਦਾ ਰਾਹ ਖੋਲ੍ਹ ਦਿੰਦੇ ਨੇ। ਸਿਹਤ ਹੀ ਮਨ ਦੀ ਤਾਕਤ ਆ। ਜਦੋਂ ਸਰੀਰ ਕਮਜ਼ੋਰ ਹੁੰਦਾ ਤਾਂ ਮਨ ਵੀ ਬਿਮਾਰ ਰਹਿਣ ਲੱਗ ਜਾਂਦਾ। ਇਸ ਲਈ ਆਪਣੀ ਸਿਹਤ ਨੂੰ ਸਭ ਤੋਂ ਵੱਡੀ ਤਰਜੀਹ ਦਿਓ। ਵਕਤ ਤੇ ਖਾਓ, ਪੂਰੀ ਨੀਂਦ ਲਵੋ ਤੇ ਕਸਰਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਨੰਬਰ ਚਾਰ, ਆਪਣੇ ਦਿਲ ਦੀਆਂ ਗੱਲਾਂ ਦਬਾ ਜਾਣਾ। ਔਰਤਾਂ ਅਕਸਰ ਆਪਣੇ ਦਿਲ ਦੀਆਂ ਗੱਲਾਂ ਦੱਸਣ ਦੀ ਬਜਾਏ ਅੰਦਰ ਹੀ ਰੱਖ ਲੈਂਦੀਆਂ ਨੇ। ਉਹ ਸੋਚਦੀਆਂ ਹਨ ਕਿ ਜੇ ਮੈਂ ਕਹੂੰਗੀ ਤਾਂ ਸ਼ਾਇਦ ਘਰ ਵਿੱਚ ਝਗੜਾ ਹੋ ਜਾਵੇਗਾ ਜਾਂ ਮੇਰੀ ਗੱਲ ਦਾ ਕੀ ਫਾਇਦਾ। ਪਰ ਦਿਲ ਵਿੱਚ ਰੱਖੀਆਂ ਹੋਈਆਂ ਇਹ ਹੌਲੀ-ਹੌਲੀ ਬੋਝ ਬਣ ਜਾਂਦੀਆਂ ਨੇ। ਇਹ ਬੋਝ ਹੀ ਮਨ ਨੂੰ ਤੰਗ ਕਰਨ ਲੱਗ ਜਾਂਦਾ ਤੇ ਅਖੀਰਕਾਰ ਔਰਤ ਡਿਪਰੈਸ਼ਨ ਵਿੱਚ ਡੁੱਬਦੀ ਜਾਂਦੀ ਆ। ਇਸ ਲਈ ਦਿਲ ਦੀਆਂ ਗੱਲਾਂ ਦੱਸਣਾ ਸਿੱਖੋ, ਚਾਹੇ ਪਤੀ ਨੂੰ, ਚਾਹੇ ਸਹੇਲੀਆਂ ਨੂੰ, ਚਾਹੇ ਡਾਇਰੀ ਨੂੰ, ਪਰ ਅੰਦਰ ਨਾ ਰੱਖੋ। ਬੋਲਣ ਨਾਲ ਮਨ ਹਲਕਾ ਹੋ ਜਾਂਦਾ ਆ। ਅਖੀਰ ਵਿੱਚ ਮੈਂ ਇਹੀ ਕਹੂੰ, ਔਰਤ ਜਦੋਂ ਡਿਪਰੈਸ਼ਨ ਵਿੱਚ ਜਾਂਦੀ ਹੈ ਤਾਂ ਸਿਰਫ ਉਹ ਨਹੀਂ, ਸਾਰਾ ਪਰਿਵਾਰ ਪ੍ਰਭਾਵਿਤ ਹੁੰਦਾ। ਇਸ ਲਈ ਜ਼ਰੂਰੀ ਆ ਔਰਤਾਂ ਦੀਆਂ ਇਹ ਚਾਰ ਗਲਤੀਆਂ ਨਾ ਕਰਨ ਦੀ। ਆਪਣੀ ਪਹਿਚਾਣ ਨਾ ਭੁੱਲੋ, ਸਿਰਫ ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਨਾ ਰਹੋ, ਆਪਣੀ ਸਿਹਤ ਦੀ ਸੰਭਾਲ ਕਰੋ ਤੇ ਆਪਣੇ ਦਿਲ ਦੀਆਂ ਗੱਲਾਂ ਦੱਸਣੀਆਂ ਸਿੱਖੋ। ਜੇ ਹਰ ਔਰਤ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਵੇਗੀ ਤਾਂ ਡਿਪਰੈਸ਼ਨ ਉਹਦੇ ਕੋਲ ਵੀ ਨਹੀਂ ਆਵੇਗਾ। ਯਾਦ ਰੱਖੋ, ਖੁਸ਼ ਔਰਤ ਹੀ ਖੁਸ਼ ਪਰਿਵਾਰ ਦੀ ਬੁਨਿਆਦ ਹੁੰਦੀ ਆ। ਇਸ ਲਈ ਖੁਦ ਨੂੰ ਨਾ ਭੁੱਲੋ, ਕਿਉਂਕਿ ਤੁਸੀਂ ਹੀ ਆਪਣੀ ਸਭ ਤੋਂ ਵੱਡੀ ਤਾਕਤ ਹੋ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।